ਵਿਰੁੱਧ ਇਹ punjab ਸਰਕਾਰ ਦੀ ਮੁਹਿੰਮ ਚੱਲ ਰਹੀ ਆ। ਜਿਸ ਤਰ੍ਹਾਂ ਅਸੀਂ ਬਾਕੀ ਸਾਡੇ ਜੋ ਮਾਨਯੋਗ ਸਾਡੇ ਮੁੱਖ ਮੰਤਰੀ, ਸਾਡੇ ਨੈਸ਼ਨਲ ਕਨਵੀਨਰ, ਉਹਨਾਂ ਨੇ ਵਾਰੰਟੀਜ਼ ਦਿੱਤੀਆਂ ਸੀ, ਮੁਹੱਲਾ ਕਲੀਨਿਕ ਉਹਨਾਂ ਨੇ ਕਿਹਾ ਸੀ ਬਣਾਵਾਂਗੇ, ਅਸੀਂ ਬਣਾ ਤੇ ਬਿਜਲੀ ਫ੍ਰੀ ਕਰਤੀ, ਕਿਸਾਨਾਂ ਨੂੰ ਦਿਨੇ ਬਿਜਲੀ ਦੇ ਦਿੱਤੀ, ਹੋਰ ਵੀ ਬਹੁਤ ਸਾਰੇ ਵਾਅਦੇ ਕੀਤੇ। ਇੱਕ ਸਾਡਾ ਵਾਅਦਾ ਉਹਨਾਂ ਦਾ ਇਹ ਵੀ ਸੀਗਾ ਕਿ punjab ਨੂੰ ਨਸ਼ਾ ਮੁਕਤ ਕਰਨਾ। ਉਹਦੇ ਵਾਸਤੇ ਹੁਣ ਜਿਹੜੀ ਹੈਗੀ ਆ ਇਹ ਮੁਹਿੰਮ ਚਲਾਈ ਜਾ ਰਹੀ ਆ। ਉਹਦੇ ਤਹਿਤ ਮੈਂ ਸਾਰੇ ਜਿੰਨੇ ਵੀ ਹੈਗੇ ਆ ਸਾਡੇ ਸਾਰੇ ਕੈਬਨਿਟ ਮਿਨਿਸਟਰ, ਮੇਰੇ ਸਹਿਯੋਗੀ ਨਰਿੰਦਰ ਭਰਾ ਜੀ ਮੇਰੇ ਨਾਲ ਬੈਠੇ ਆ, ਐਮ ਐਲ ਏ ਔਰ ਸਾਰੇ ਅਫਸਰ ਸਾਹਿਬਾਨ, ਡਿਪਟੀ ਕਮਿਸ਼ਨਰ, ਐਸ ਐਸ ਪੀ ਔਰ ਸਿਵਲ ਸਰਜਨ ਸਾਰੇ ਫੀਲਡ ਵਿੱਚ ਹੈਗੇ ਆ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਔਰ ਲੋਕਾਂ ਤੋਂ ਫੀਡਬੈਕ ਲੈ ਰਹੇ ਆ। ਔਰ ਇਹਦੇ 'ਚ ਸਾਡਾ ਜਿਹੜਾ ਮੈਸੇਜ ਹੈਗਾ, ਮੈਸੇਜ ਸਾਡਾ ਬਹੁਤ ਕਲੀਅਰ ਹੈ ਕਿ ਜਿਹੜੇ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲ ਜਾ ਕੇ ਉਹਨਾਂ ਦਾ ਨਸ਼ਾ ਛੁਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ 'ਤੇ ਲਾਉਣਾ। ਜਿਹੜੇ ਬੰਦੇ ਟੀਕਾ ਲਾਉਂਦੇ ਆ ਉਹਨਾਂ ਨੂੰ ਪਹਿਲਾਂ ਗੋਲੀਆਂ ਤੇ ਫਿਰ ਗੋਲੀਆਂ ਹਟਾ ਕੇ ਕੰਮ ਸਿਖਾ ਕੇ ਕੰਮ 'ਤੇ ਲਾਉਣਾ। ਔਰ ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਅਪਰਾਧੀ ਆ, ਉਹਨਾਂ ਨੂੰ ਜਿਹੜਾ ਪੁਲਿਸ ਡੀਲ ਕਰੇਗੀ ਉਹਨਾਂ ਦੇ ਨਾਲ। ਉਹਨਾਂ ਨੂੰ ਜਿਹੜਾ ਹੈਗਾ ਜਾਂ ਤਾਂ punjab 'ਚੋਂ ਭੱਜ ਕੇ ਬਾਹਰ ਜਾਣਗੇ ਤੇ ਜਾਂ ਇਹ ਕੰਮ ਛੱਡ ਦੇਣਗੇ, ਅਦਰਵਾਈਜ਼ ਉਹ ਜੇਲ੍ਹਾਂ 'ਚ ਹੋਣਗੇ ਔਰ ਪੁਲਿਸ ਉਹਨਾਂ ਦੇ ਪਿੱਛੇ ਹੋਏਗੀ ਤੇ ਉਹਨਾਂ ਦੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਜੋ ਜੋ ਕੁਛ ਵੀ ਬਣਾਇਆ ਹੋਏਗਾ ਉਹ ਵੀ ਉਹਨਾਂ ਕੋਲ ਨਹੀਂ ਰਹੇਗਾ। ਇਹ ਬੜਾ ਕਲੀਅਰ ਮੈਸੇਜ ਜਿਹੜਾ ਹੈਗਾ ਸਾਡੇ ਮਾਨ ਗੌਰਮੈਂਟ ਨੇ ਦਿੱਤਾ ਔਰ ਇਹਦੇ ਨਾਲ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਉਣ ਵਾਲੇ ਤਿੰਨ ਚਾਰ ਮਹੀਨੇ ਦੇ ਵਿੱਚ ਨਸ਼ੇ ਨੂੰ ਆਲਰੇਡੀ ਜਿਹੜੇ ਜਿਹੜੇ ਨਸ਼ਾ ਵੇਚਣ ਵਾਲੇ ਸੀਗੇ ਉਹ ਅੱਸੀ ਨੱਬੇ ਪਰਸੈਂਟ ਤਾਂ ਛੱਡ ਕੇ ਭੱਜ ਗਿਆ punjab ਨੂੰ ਜੀ, ਠੀਕ ਹੈ ਜੀ, ਜਾਂ ਜਿਹੜੇ ਹੈਗੇ ਆ ਕੁਛ ਜੇਲ੍ਹਾਂ ਦੇ ਵਿੱਚ ਚਲੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਇਹਨੂੰ ਸਕਿੱਲ ਡਿਵੈਲਪ ਨਾਲ ਜੋੜ ਕੇ, ਇੰਪਲੋਇਮੈਂਟ ਜਨਰੇਸ਼ਨ ਨਾਲ ਜੋੜ ਕੇ punjab ਦੇ ਨੌਜਵਾਨਾਂ ਨੂੰ ਅਸੀਂ ਜਿਹੜਾ ਹੈਗਾ we will lead them to normal life, ਕਿ ਆਮ ਜਿਹੜੀ ਮੇਨ ਸਟ੍ਰੀਮ ਦੇ ਵਿੱਚ ਜਾ ਕੇ ਜਿਹੜਾ ਹੈਗਾ ਉਹ ਵਧੀਆ ਆਪਣਾ ਜਿਹੜਾ ਸਮਾਜ ਦੇ ਵਿੱਚ ਇੱਕ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਣ। ਇਹਦੇ ਵਾਸਤੇ ਅਸੀਂ ਇੱਕ ਤਾਂ ਦੋ ਤਿੰਨ ਕੰਮ ਕਰ ਰਹੇ ਹਾਂ ਜੀ। ਇੱਕ ਤਾਂ ਇਹਨੂੰ ਡੀਕ੍ਰਿਮੀਨਲਾਈਜ਼, ਵੀ ਜਿਹੜਾ ਨਸ਼ਾ ਕਰਦਾ ਹੈ ਉਹ ਮਰੀਜ਼ ਹੈ, ਉਹਦੇ ਨਾਲ ਹਮਦਰਦੀ ਹੈ, ਉਹਨੂੰ ਜੇਲ੍ਹਾਂ 'ਚ ਨਹੀਂ ਭੇਜਣਾ। ਤੇ ਦੂਜਾ ਇਹਦੇ ਵਾਸਤੇ ਜਿਹੜਾ ਕੰਪੋਨੈਂਟ ਹੈ ਵੀ ਉਹਨਾਂ ਵਾਸਤੇ ਸਪੋਰਟ ਗਰੁੱਪ, ਜਿੱਥੇ ਵੀ ਸਾਡਾ ਓਟ ਸੈਂਟਰ ਹੈ ਜਾਂ ਡੀ ਐਡਿਕਸ਼ਨ ਸੈਂਟਰ ਹੈ, ਉੱਥੇ ਨਾਰਕੋਟਿਕ ਅਨੋਨਿਮਸ ਨਾਲ ਮਿਲ ਕੇ, ਡਿਫਰੈਂਟ ਐਨ ਜੀ ਓਜ਼ ਨਾਲ ਮਿਲ ਕੇ, ਪਿੰਡਾਂ ਦੀਆਂ ਨੌਜਵਾਨ ਸਭਾ ਨਾਲ ਮਿਲ ਕੇ, ਪੰਚਾਇਤਾਂ ਨਾਲ ਮਿਲ ਕੇ, ਪਿੰਡਾਂ 'ਚ ਮੁਹੱਲਿਆਂ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਦੇ ਨਾਲ ਨਾਰਕੋਟਿਕ ਅਨੋਨਿਮਸ ਦੇ ਗਰੁੱਪ ਤੇ ਦੂਜੇ ਜਿਹੜੇ ਐਨ ਜੀ ਓਜ਼ ਦੇ ਸਪੋਰਟ ਗਰੁੱਪ ਆ ਜਿਹੜੇ ਉਹ ਬਣਾ ਰਹੇ ਆ। ਤੇ ਇਸੇ ਤਰ੍ਹਾਂ ਅਸੀਂ ਇੰਡਸਟਰੀ ਦੇ ਨਾਲ ਜਿਹੜਾ ਹੈਗਾ ਤਾਲਮੇਲ ਕਰਕੇ ਉਹਨਾਂ ਨੂੰ ਜੋ ਚਾਹੀਦਾ, ਡਿਸਪੈਂਸਰੀਆਂ ਚਾਹੀਦੀਆਂ, ਹਸਪਤਾਲ ਚਾਹੀਦੇ, ਉਹ ਦੇ ਰਹੇ ਆ। ਤੇ ਉਹ ਉਹਨਾਂ ਨੂੰ ਪੁੱਛ ਕੇ ਕਿ ਤੁਹਾਨੂੰ ਕਿਹੜਾ ਸਕਿੱਲ ਚਾਹੀਦਾ, ਉਹ ਵਾਲੀ ਟ੍ਰੇਨਿੰਗ ਦੇ ਕੇ ਅਸੀਂ ਜਿਹੜੇ ਬੱਚੇ ਆ ਉਹਨਾਂ ਨੂੰ ਬੱਚੇ ਦੇ ਰਹੇ ਆ, ਤਾਂ ਉਹ ਕਹਿੰਦੇ ਅਸੀਂ ਜੋਬ ਦੇਵਾਂਗੇ। ਸੋ ਬਹੁਤ ਅੱਛਾ ਰਿਸਪੌਂਸ ਹੈ ਇੰਡਸਟਰੀ ਦਾ ਵੀ, punjab ਦੇ ਲੋਕਾਂ ਦਾ ਵੀ ਔਰ ਜਿਹੜੇ ਆਮ ਲੋਕ ਆ ਉਹਨਾਂ ਦਾ ਵੀ। ਔਰ ਜਿਹੜੇ ਖਾਸ ਕਰਕੇ ਮਾਪੇ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਸੀਗੇ, ਉਹ ਖੁਦ ਮਾਂ-ਬਾਪ ਬੁਲਾ ਕੇ, ਉਹਨਾਂ ਦੇ ਬਾਪ ਬੁਲਾ ਕੇ ਕਹਿੰਦਾ ਮੇਰਾ ਬੇਟਾ ਨਸ਼ਾ ਕਰਦਾ, ਇਹਨੂੰ ਲੈ ਲੈ ਜਾਓ ਤੇ ਇਹਦਾ ਨਸ਼ਾ ਛੁਡਾ ਦਿਓ। ਤੇ ਮਤਲਬ ਮਾਂ-ਬਾਪ ਦੁਖੀ ਹੋਏ ਹੋਏ ਸੀਗੇ ਤੇ ਬਹੁਤ ਅੱਛਾ ਰਿਸਪੌਂਸ ਹੈ ਜੀ। ਮੀਡੀਆ ਦਾ ਵੀ ਮੈਂ ਧੰਨਵਾਦ ਕਰਦਾ ਕਿ ਸਾਨੂੰ ਮੀਡੀਆ ਦੇ ਥਰੂ ਬਹੁਤ ਅੱਛੀਆਂ ਜਿਹੜੀਆਂ ਹੈਗੀਆਂ ਐਕਸ਼ਨੇਬਲ ਇਨਫੋਰਮੇਸ਼ਨ ਮਿਲਣੀ ਸ਼ੁਰੂ ਹੋ ਗਈ ਆ ਤੇ ਅਸੀਂ ਉਹਦੇ ਤੇ ਜੋ ਜੋ ਵੀ ਸਾਡੇ ਕੋਲ ਇਨਪੁਟ ਆਉਂਦੀ ਆ, ਔਰ ਪੁਲਿਸ ਦੀ ਹੈਲਪਲਾਈਨ ਵੀ ਹੈਗੀ ਆ, ਤੇ ਸਾਡੀਆਂ ਹੈਲਥ ਦੀ ਹੈਲਪਲਾਈਨ ਵੀ ਆ, ਤੇ ਅਸੀਂ ਹੈਲਥ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਕਰ ਰਹੇ ਹਾਂ। ਪ੍ਰਾਇਮਰੀ ਕੇਅਰ 'ਚ ਮੋਬਾਈਲ ਆਮ ਆਦਮੀ ਕਲੀਨਿਕ ਲੈ ਕੇ ਆ ਰਹੇ ਹਾਂ। ਸੈਕੰਡਰੀ ਕੇਅਰ ਦੇ ਵਿੱਚ hundred percent free availability of drugs, ਅਸੀਂ ਨੰਬਰ ਲਿਖ ਕੇ ਲਗਾ ਦਿੱਤੇ ਆ। ਜੇ ਦਵਾਈ ਜਿਹੜੀ ਹੈਗੀ ਆ, ਅਸੀਂ ਸਾਰੀਆਂ ਦਵਾਈਆਂ ਦਿੱਤੀਆਂ, ਪੈਸੇ ਵੀ ਦਿੱਤੇ। ਇਹਦੇ ਵਿੱਚ ਕੀ ਸੀਗਾ ਕਿ ਪਚਵੰਜਾ ਸੱਠ ਪਰਸੈਂਟ ਲੋਕਾਂ ਨੂੰ ਦਵਾਈ ਮਿਲ ਰਹੀ ਸੀ, ਕਿਤੇ ਪੰਤਾਲੀ ਪਰਸੈਂਟ, ਕਿਤੇ ਪਚਵੰਜਾ ਪਰਸੈਂਟ। ਤੇ ਅਸੀਂ ਜਦੋਂ ਪੈਸੇ ਦੇ ਦਿੱਤੇ, ਦਵਾਈ ਦੇ ਦਿੱਤੀ, ਸੌ ਪਰਸੈਂਟ ਕਿਉਂ ਨਹੀਂ? ਫਿਰ ਅਸੀਂ ਕਿਹਾ ਵੀ ਪਹਿਲਾਂ ਐਸਐਮਓ ਨੂੰ ਪੁੱਛੋ, ਜੇ ਫਿਰ ਦਵਾਈ ਨਹੀਂ ਮਿਲਦੀ, ਦੂਜਾ ਨੰਬਰ ਮੇਰਾ ਹੈਗਾ, ਸਿੱਧਾ ਹੈੱਡਕੁਆਟਰ ਤੇ ਮੇਰੇ ਕੋਲ ਆਏਗਾ। ਐਸਐਮਓ ਤੇ ਸਿਵਲ ਸਰਜਨ ਤੇ ਐਕਸ਼ਨ ਹੋਏਗਾ ਜੇ ਦਵਾਈ ਨਹੀਂ ਮਿਲਦੀ ਮਰੀਜ਼ ਨੂੰ। ਇਸੇ ਤਰ੍ਹਾਂ ਜਿਹੜੇ ਤੁਹਾਡੇ ਟਰਸ਼ਰੀ ਕੇਅਰ ਦੇ ਵਿੱਚ ਅਸੀਂ ਹੱਬ ਐਂਡ ਸਪੋਕ, ਜਿਵੇਂ ਗੋਡੇ ਬਦਲਨੇ ਆ, ਹਾਰਟ ਦੀ ਸਰਜਰੀ ਹੋਣੀ ਆ, ਬ੍ਰੇਨ ਦੀ ਸਰਜਰੀ ਹੋਣੀ ਆ, ਤੁਹਾਨੂੰ ਹਰ ਜ਼ਿਲ੍ਹੇ 'ਚ ਨਹੀਂ ਬਣਾਈ ਜਾ ਸਕਦੀ। ਪੰਜਾਬ 'ਚ ਚਾਰ ਚਾਰ ਪੰਜ ਪੰਜ ਸੈਂਟਰ ਬਣਾ ਦਾਂਗੇ। ਪੰਜਾਬ ਬਹੁਤਾ ਵੱਡਾ ਨਹੀਂ, ਉੱਥੇ ਜਾ ਕੇ ਅਗਲਾ ਆਪਰੇਸ਼ਨ ਕਰਾ ਲੇਗਾ। ਜੱਚਾ ਬੱਚਾ ਦੀ ਲੋੜ ਹੁੰਦੀ ਆ, ਉਹ ਹਰ ਪੰਜ ਦਸ ਕਿਲੋਮੀਟਰ ਤੇ ਜਿਹੜਾ ਜੱਚਾ ਬੱਚਾ ਦਾ ਹਸਪਤਾਲ ਬਣਾਵਾਂਗੇ, ਕਿਉਂਕਿ ਜਿਹੜਾ ਤਾਂ ਕਿ ਲੇਡੀਜ਼ ਦੂਰ ਨਹੀਂ ਜਾ ਸਕਦੀਆਂ। ਉਹ ਵਾਲੇ ਸੈਂਟਰ ਅਸੀਂ ਜ਼ਿਆਦਾ ਬਣਾਵਾਂਗੇ। ਬਾਕੀ ਜਿਹੜੀਆਂ ਸਾਰੀਆਂ ਐਮਰਜੈਂਸੀ ਆ, ਉਹਦੇ ਵਾਸਤੇ ਅੱਛਾ ਸੈਂਟਰ ਕਰਾਂਗੇ ਤੇ ਜ਼ਿਲ੍ਹਾ ਲੈਵਲ ਦੇ ਉੱਤੇ, ਸਬ ਡਿਵੀਜ਼ਨ ਲੈਵਲ ਦੇ ਉੱਤੇ ਐਮਰਜੈਂਸੀ ਸਰਵਿਸਿਜ਼, ਜੱਚਾ ਬੱਚਾ ਸਰਵਿਸਿਜ਼ ਇਹ ਅਵੇਲੇਬਲ ਹੋਣ, ਤੇ ਜਿਹੜੇ ਸੈਂਟਰ ਆਫ ਐਕਸੀਲੈਂਸ ਹੈ, ਜਿਹੜੇ ਸੁਪਰ ਸਪੈਸ਼ਲਾਈਜੇਸ਼ਨ ਜਿਹਨੂੰ ਅਸੀਂ ਕਹਿੰਦੇ ਆ, ਉਹ ਹੱਬ ਐਂਡ ਸਪੋਕ ਦੇ ਵਿੱਚ। ਸੋ ਇਹ ਵਾਲੀ ਨਵੀਂ ਪਾਲਿਸੀ, ਉਹਦੇ 'ਚ ਇੱਕ ਅਸੀਂ ਪਾਇਲਟ ਕਰ ਰਹੇ ਹਾਂ ਕਿ ਸਾਡੇ ਕੋਲ ਜ਼ਿਲ੍ਹੇ ਦੇ ਵਿੱਚ ਚਾਰ ਹਸਪਤਾਲ ਹੈ, ਇੱਕ ਮਤਲਬ ਜਿਹੜੇ ਹੰਡਰਡ ਬੈੱਡ ਜਾਂ ਉਸ ਤੋਂ ਉੱਪਰ ਹੈਗੇ ਆ। ਇੱਕ ਕੋਈ ਪ੍ਰਾਈਵੇਟ ਸਰਵਿਸ ਪ੍ਰੋਵਾਈਡਰ ਵਿਲਿੰਗ ਹੈਗਾ ਉਹਦੇ ਵਾਸਤੇ, ਹਸਪਤਾਲ ਸਰਕਾਰੀ ਰਹੇਗਾ, ਮਰੀਜ਼ਾਂ ਵਾਸਤੇ ਫ੍ਰੀ ਹੋਏਗਾ। ਉਹ ਜਿੰਨੀਆਂ ਸਰਵਿਸਿਜ਼ ਦੇਵੇਗਾ ਸਾਨੂੰ, ਸਾਰਾ ਸਟਾਫ ਉਹਦਾ ਹੋਏਗਾ, ਸਰਵਿਸਿਜ਼ ਉਹਨੇ ਦੇਣੀਆਂ, ਅਸੀਂ ਉਹਦੇ ਕੋਲੋਂ ਏ ਕਲਾਸ ਸਰਵਿਸਿਜ਼ ਲੈਣੀਆਂ, ਤੇ ਉਹਦੀ ਹਰ ਇੱਕ ਸਰਵਿਸ ਓਪੀਡੀ ਤੋਂ ਲੈ ਕੇ ਜੇ ਉਹਨਾਂ ਨੇ ਇੰਜੈਕਸ਼ਨ ਵੀ ਲਾਣਾ, ਆਪਰੇਸ਼ਨ ਕਰਨਾ, ਪੋਸਟ ਆਪਰੇਟਿਵ ਕੇਅਰ ਹੈ, ਉਹ ਸਾਰਾ ਖਰਚਾ ਸਰਕਾਰ ਦੇਗੀ। That money will be reimbursed. ਇਹ ਸਾਡਾ ਪਾਇਲਟ ਆ। ਸਾਨੂੰ ਇਹਦੇ ਨਾਲ ਇੱਕ ਤਾਂ ਪੋਜ਼ਿਟਿਵ ਕੰਪੀਟੀਸ਼ਨ ਆਏਗਾ, ਔਰ ਇਹਦੇ 'ਚ ਆਲਰੇਡੀ ਜਿਹੜਾ ਪ੍ਰਾਈਵੇਟ ਸੈਕਟਰ ਹੈ, ਉਹਨਾਂ ਨੂੰ ਲੱਗਦਾ ਵੀ ਜੇ ਇਹ ਜਿਹੜਾ ਇਹ ਵਾਲਾ ਤੁਸੀਂ ਲਾਗੂ ਕਰਦੇ ਹੋ ਤੇ ਸਾਡਾ ਤਾਂ ਕੰਮ ਚੌਪਟ ਹੋ ਜਾਏਗਾ। ਸੀਗਾ ਜੀ ਤੁਸੀਂ ਵੀ ਆ ਜਾਓ, ਇਹਦਾ ਪਾਰਟ ਬਣ ਜਾਓ। ਤੇ ਬੜਾ ਉਹਦੇ ਵਿੱਚ ਵੀ ਸਾਨੂੰ ਮੈਂ ਤੁਸੀਂ ਮੈਂ ਤਿੰਨ ਦਿਨ ਪਹਿਲਾਂ ਚੰਡੀਗੜ੍ਹ 'ਚ ਮੀਟਿੰਗ ਕੀਤੀ ਸੀ, ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦੀ ਇਨਵੈਸਟ ਕਰਨ ਲਈ ਲੋਕ ਤਿਆਰ ਬੈਠੇ ਆ। ਮੈਂ ਉਹਨੂੰ ਫੋਲੋ ਕਰ ਰਿਹਾ। ਇਹ ਆਉਣ ਵਾਲੇ ਤਿੰਨ ਚਾਰ ਮਹੀਨੇ 'ਚ ਤੁਸੀਂ ਦੇਖੋਗੇ ਦੋ ਪ੍ਰਾਈਵੇਟ ਕਾਲਜ ਬਣ ਰਹੇ ਆ, ਇੱਕ ਦੀ ਹੋਰ ਆਫਰ ਹੈ ਸਾਡੇ ਕੋਲੇ, ਤੇ ਤਿੰਨ ਜਿਹੜੇ ਗਵਰਨਮੈਂਟ ਦੀ ਉਹਨਾਂ ਦੀ ਕੰਸਟਰਕਸ਼ਨ ਸ਼ੁਰੂ ਹੋ ਜਾਏਗੀ। ਇਸ ਤਰ੍ਹਾਂ ਹੀ ਅਸੀਂ ਜਿਹੜੇ ਹੈਗੇ ਆ ਵੱਡੇ ਵੱਡੇ ਕਾਰਪੋਰੇਟ ਹਸਪੀਟਲ ਟਾਈਪ ਥੋੜ੍ਹਾ ਜਿਹਾ ਹਸਪਤਾਲ ਬਣਾਉਣ ਜਾ ਰਹੇ ਹਾਂ। ਉਹਦੇ 'ਚ ਕਈ ਪ੍ਰਾਈਵੇਟ ਪਾਰਟਨਰਸ਼ਿਪ ਨਾਲ ਹੈ। ਇੱਕ ਦੋ ਸਾਡੇ ਕੋਲ ਇਹ ਵੀ ਪ੍ਰਪੋਜ਼ਲ ਹੈਗੀਆਂ ਕਿ ਉਹ ਪੰਜ ਸੌ ਬੈੱਡ ਬਣਾਏਗਾ, ਢਾਈ ਸੌ ਬੈੱਡ ਸਰਕਾਰੀ ਹੋਣਗੇ, ਢਾਈ ਸੌ ਬੈੱਡ ਉਹਦੇ ਆਪਣੇ ਹੋਣਗੇ, ਆਪਣੇ 'ਚ ਜੋ ਮਰਜ਼ੀ ਚਾਰਜ ਕਰੇ। ਸਰਵਿਸਿਜ਼ ਸੇਮ ਹੋਣਗੀਆਂ, ਮਤਲਬ ਮੈਡੀਸਨ ਸਾਰੀਆਂ ਸੇਮ ਹੋਣਗੀਆਂ, ਜਿਹੜੀਆਂ ਸਰਕਾਰੀ ਹੋਣਗੇ ਉਹ ਪੰਜਾਬ ਦੇ ਲੋਕਾਂ ਵਾਸਤੇ ਫ੍ਰੀ ਹੋਣਗੇ। ਇਸੇ ਤਰ੍ਹਾਂ ਮੈਡੀਕਲ ਐਜੂਕੇਸ਼ਨ ਦੇ ਵਿੱਚ ਕਰ ਰਹੇ ਹਾਂ, ਨਵੇਂ ਬਹੁਤ ਸਾਰੇ ਰਿਫਾਰਮ ਲੈ ਕੇ ਆ ਰਹੇ ਹਾਂ। ਸਾਡਾ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਰੰਗਲਾ ਪੰਜਾਬ ਬਣਾਉਣਾ, ਉਹਦੇ ਵਾਸਤੇ ਪੂਰਾ ਅਸੀਂ ਰੋਡ ਮੈਪ ਬਣਾ ਕੇ, ਤੇ ਜਦੋਂ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦੀ ਇਨਵੈਸਟਮੈਂਟ ਆਏਗੀ, ਇਹਦੇ 'ਚ ਮੈਂ ਐਸਟੀਮੇਟ ਲਾਇਆ ਸੀ ਵੀ ਦੋ ਹਜ਼ਾਰ ਡਾਕਟਰ ਕੰਮ ਕਰਨਗੇ। ਇੱਕ ਡਾਕਟਰ ਪਿੱਛੇ ਦਸ ਤੋਂ ਪੰਦਰਾਂ ਜਿਹੜੇ ਹੈਗੇ ਆ ਉਹ ਪੈਰਾਮੈਡਿਕਸ ਕਲਾਸ ਫੋਰ ਸਾਰੇ ਕੰਮ ਕਰਦੇ ਆ, ਨਰਸਸ, ਫਾਰਮਾਸਿਸਟ, ਲੈਬੋਰਟਰੀ ਟੈਕਨੀਸ਼ੀਅਨ, ਤੇ ਉਹਦੇ ਨਾਲ ਘੱਟੋ ਘੱਟ ਵੀ ਪੱਚੀ ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ ਦੇ ਵਿੱਚੋਂ ਪੈਦਾ ਹੋਣਗੀਆਂ ਹੈਲਥ ਸੈਕਟਰ ਦੇ ਵਿੱਚ ਆਉਣ ਵਾਲੇ ਇੱਕ ਸਾਲ ਦੇ ਵਿੱਚ ਵਿੱਚ।
ਮੰਤਰੀ ਸਾਹਿਬ, ਜੇ ਦੀ ਗੱਲ ਕਰੀਏ ਤਾਂ ਬੁਲਡੋਜ਼ਰ ਮੁਹਿੰਮ ਨੂੰ ਲੈ ਕੇ ਜਿਹੜਾ ਨਸ਼ਿਆਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਉਹਨੂੰ ਲੈ ਕੇ ਕਾਫੀ ਸਵਾਲ ਖੜੇ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇੱਕ ਪੰਜਾਬ ਦੇ ਵਿੱਚ ਮੈਨੂੰ ਤਕਰੀਬਨ ਜਿਹੜੇ ਹੈਗੇ ਆ ਨਾ ਜੀ, ਪਝੱਤਰ 'ਚ ਤਾਂ ਮੈਂ ਜੁਆਇਨ ਕੀਤਾ ਸੀਗਾ, ਲੇਕਿਨ ਮੈਂ ਜੇ ਪਚਾਸੀ ਤੋਂ ਜਦੋਂ ਮੈਂ ਸਰਵਿਸ ਜੁਆਇਨ ਕੀਤੀ ਆ ਤਾਂ ਵੀ ਮੈਨੂੰ ਚਾਲੀ ਸਾਲ ਹੋ ਗਏ ਜੀ ਮੈਡੀਕਲ ਮੈਡੀਸਨ ਦੀ ਪ੍ਰੈਕਟਿਸ ਕਰਦੇ ਹੋਏ ਨੂੰ। ਔਰ ਮੈਂ ਪਹਿਲੀ ਸਟੱਡੀ ਜਿਹੜੀ ਟਰੱਕ ਡਰਾਈਵਰ 'ਤੇ ਸੀ ਐਚ I ਵੀ ਏਡਸ 'ਤੇ, ਉਹ ਨਾਰਦਰਨ ਇੰਡੀਆ 'ਚ ਪਹਿਲੀ ਸਟੱਡੀ ਮੈਂ ਕੀਤੀ ਸੀ ਟਰੱਕ ਡਰਾਈਵਰ ਦੇ ਉੱਤੇ। ਉਦੋਂ ਨਾ ਪੰਜਾਬ ਦੇ ਵਿੱਚ ਇੱਕ ਵੀ, not even one injecting drug drug user ਕੋਈ ਨਹੀਂ ਸੀਗਾ। ਇਹ ਪਿਛਲੇ ਵੀਹ ਸਾਲ ਤੋਂ ਆਈ ਹੈ ਬਿਮਾਰੀ ਜੀ। ਇਹ ਕਿਤੇ ਨਾ ਕਿਤੇ ਇੱਕ ਪੋਲੀਟੀਕਲ, ਪੁਲਿਸ ਐਂਡ ਕ੍ਰਿਮੀਨਲ ਜਿਹੜੇ ਡਰੱਗ ਸਮਗਲਰ, ਇਹਨਾਂ ਦਾ ਇੱਕ ਨੈਕਸਸ ਸੀਗਾ, ਉਹਨੂੰ ਅਸੀਂ ਸਮੈਸ਼ ਕੀਤਾ। ਮੈਂ ਬੜੇ ਮਾਣ ਨਾਲ ਔਰ ਦਾਅਵੇ ਨਾਲ ਕਹਿ ਸਕਦਾ ਵੀ ਸਾਡਾ ਕੋਈ ਪੋਲੀਟੀਸ਼ੀਅਨ ਕੋਈ ਸਮਗਲਿੰਗ ਕਰਦਾ ਜਾਂ ਜਿਹੜਾ ਕੋਈ ਸਮਗਲਰ ਵਾਲਾ, ਸਾਡੇ 'ਚ ਕੋਈ ਸਾਡੇ 'ਚ ਕੋਈ ਗਲਤੀ ਹੋ ਸਕਦੀ ਹੈ, ਸਾਡੇ ਕੋਲੋਂ ਕੋਈ ਕਮੀ ਪੇਸ਼ੀ ਰਹਿ ਸਕਦੀ ਆ, ਪਰ ਸਾਡਾ ਕੋਈ ਬੰਦਾ ਨਸ਼ਿਆਂ ਦਾ ਵਪਾਰ ਨਹੀਂ ਕਰਦਾ। ਇਹ ਕਿਤੇ ਨਾ ਕਿਤੇ ਜਿੰਨੀ ਦੇਰ ਸਿਆਸੀ ਪੁਸ਼ਤ ਪਨਾਹੀ ਨਹੀਂ ਹੋਵੇ। ਅਜੇ ਵੀ ਜਿਹੜੀ ਤੁਸੀਂ ਗੱਲ ਕੀਤੀ ਆ ਨਾ ਜੀ, ਮਤਲਬ ਕਈ ਜਗ੍ਹਾ 'ਤੇ ਤਾਂ ਤੁਸੀਂ ਮੀਡੀਆ ਵਾਲੇ ਆ, ਤੁਹਾਨੂੰ ਮੇਰੇ ਨਾਲ ਵੱਧ ਪਤਾ ਹੋਣਾ ਜੀ, ਜਿਹੜੇ ਬੰਦੇ ਨਸ਼ਿਆਂ ਦਾ ਵਪਾਰ ਕਰਦੇ ਸੀਗੇ ਉਹੀ ਜਿਹੜਾ ਹੈਗਾ ਤੁਹਾਡਾ ਨਸ਼ਾ ਛੁਡਾਊ ਕਮੇਟੀ ਦੇ ਪ੍ਰਧਾਨ ਸੀਗੇ ਉਹ, ਮਤਲਬ ਠੀਕ ਹੈ ਜੀ। ਉਹ ਜਿਹੜੇ ਨਸ਼ਾ ਛੁਡਾਊ ਕਮੇਟੀਆਂ ਦੇ ਪ੍ਰਧਾਨ ਹੈ, ਜਿਨ੍ਹਾਂ ਨੇ ਲੋਕਾਂ ਦੇ ਘਰਾਂ ਨੂੰ ਬਰਬਾਦ ਕਰਕੇ, ਲੋਕ ਤੁਸੀਂ ਪਿੰਡਾਂ 'ਚ ਜਾ ਕੇ ਲੋਕਾਂ ਨਾਲ ਗੱਲ ਕਰੋ ਜੀ, ਉਹ ਦੇਖੋ ਵੀ ਚੀਕਾਂ ਮਾਰਦੇ ਸੀ ਉਹ ਵੀ ਇਹ ਫਲਾਨੇ ਬੰਦੇ ਨੇ ਇਹਨੇ ਕੋਠੀ ਬਣਾ ਲਈ ਜੀ, ਇਹਨੇ ਜ਼ਮੀਨ ਖਰੀਦ ਲਈ ਤੇ ਸਾਡੇ ਜਿਹੜੇ ਜਵਾਕ ਇਹਨਾਂ ਨੇ ਮਾਰ ਦਿੱਤੇ, ਬਰਬਾਦ ਕਰਤੇ ਇਹਨਾਂ ਨੇ। ਮਤਲਬ ਨਾ ਜੀ, ਜਿਹੜੇ ਜਿਨ੍ਹਾਂ ਨੇ ਪੰਜਾਬ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕੀਤਾ, ਉਹਨਾਂ ਨੂੰ ਹੁਣ ਪੁਲਿਸ ਬਰਬਾਦ ਕਰੇਗੀ ਜੀ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਜਿਵੇਂ ਸਿੰਥੈਟਿਕ ਨਸ਼ੇ ਦੀ ਗੱਲ ਕਰੀਏ ਤਾਂ ਉਹ ਬਾਰਡਰ ਰਨ ਕਰਕੇ ਸੈਂਟਰ ਦੇ ਵਿੱਚ ਪਹੁੰਚਦਾ।